ਸਪੀਕਰ ਸਾਹਿਬ ਨਹੀਂ ਬੈਠੇ ਹੋਏ, ਮੈਂ ਸੈਕਟਰੀ ਸਾਹਿਬ ਨੂੰ ਮਿਲ ਕੇ ਆਇਆ, ਸਪੀਕਰ ਸਾਹਿਬ ਦੇ ਪੀਏ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਦੇ ਸੈਕਟਰੀ ਦੋਨਾਂ ਨੂੰ ਮਿਲ ਕੇ, ਕਿਉਂਕਿ ਸਪੀਕਰ ਸਾਹਿਬ ਦਿੱਲੀ ਹੋਣ ਕਰਕੇ ਉਹਨਾਂ ਨੇ ਕਿਹਾ 11 ਤਰੀਕ 11 ਵਜੇ ਸਵੇਰੇ ਬੁਲਾਇਆ, ਪਰ ਮੈਂ ਜਿਹੜਾ ਆਪਣਾ ਅਸਤੀਫਾ ਵਾਪਸ ਲੈਣ ਦਾ ਸੀ, ਉਹ ਮੈਂ ਸਬਮਿਟ ਕਰਕੇ ਆ ਗਿਆ।
ਮਾਈਕ ਨੀਚੇ ਕਰ ਲਓ।
ਉਹਨਾਂ ਨੂੰ ਦੇ ਦਿੱਤਾ, ਰਿਸੀਵਿੰਗ ਲੈ ਲਈ ਮੈਂ ਉਹਨਾਂ ਦੀ ਤੇ
ਬਾਈਟ ਕਰ ਲੈਣਾ ਆ ਜਾ ਫਿਰ ਕੋਈ।
ਜਿਹੜੀ ਮੈਂ ਰਿਸੀਵਿੰਗ ਲੈ ਲਈ ਹੈ, ਠੀਕ ਹੈ।
ਕਰਨ ਭਾਈ, ਥੋੜਾ ਡਾਊਨ ਕਰਿਓ ਆਈਡੀ।
ਵਿਚਾਰ ਬਦਲਿਆ ਤੁਹਾਡਾ ਇਸ चीज को लेकर किस तरीके से, मतलब विचार पहले इस्तीफा फिर वापस ले लेना, कारण क्या है?
ਕਰਨ ਭਾਈ, ਫੋਨ ਪਕੜੋ, ਫੋਨ ਪਕੜੋ, ਆਈਡੀ ਛੱਡ ਆਈਡੀ ਛੱਡ ਦਿਓ।
कारण कुछ नहीं है जी, मैं चाहता था कि जो इलेक्शन है वो लोकसभा के साथ होते। हिमाचल में क्यों हुए हैं? हिमाचल में तो साथ ही हुए हैं। मेरे बाद उन्होंने इस्तीफा, अभी इतने डे पड़े थे, 69 डे पड़े थे। चलो, इनकी मर्जी है, पर मैंने जो लोकतंत्र में मुझे जो अधिकार है, मैंने उसे यूज किया। तो इसलिए जो जलंधर के लोग जिन्होंने मुझे एमएलए बनाया, उन्होंने मुझे कहा है कि हमने तो एमएलए आपको बनाया था, हमने कोई पार्टी के लिए नहीं चुना, अपना नेता चुन के उन्होंने भेजा, बेटा बनाकर भेजा। इसलिए उन लोगों ने फैसला लिया कि तुम इस्तीफा वापस।
ਸ਼ੀਤਲ ਜੀ, ਹੁਣ ਤੁਹਾਡੀ ਸੈਕਟਰੀ ਸਾਹਿਬ ਨਾਲ ਮੁਲਾਕਾਤ ਹੋਈ ਜਾਂ ਪੀਏ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਰਿਸੀਵ ਕਰ ਲਿਆ ਮੇਰਾ, ਜਿਹੜੀ ਮੇਰੀ ਅਸਤੀਫਾ ਲੈਣ ਦੀ ਜਿਹੜੀ ਮੇਰੀ ਲੈਟਰ ਸੀ, ਉਹ ਰਿਸੀਵ ਕਰ ਲਈ ਹੈ। ਨੰਬਰ ਪਵਾ ਕੇ ਟਾਈਮ ਪਵਾ ਲਿਆ ਉਹਨਾਂ ਕੋਲ, 11:55 ਮਿੰਟ ਤੇ ਰਿਸੀਵ ਕੀਤੀ ਉਹਨਾਂ ਨੇ। ਇਸ ਤੋਂ ਜਿਹੜਾ ਮੈਂ ਦੁਬਾਰਾ ਫਿਰ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ ਆਉਂਗਾ, 11 ਤਰੀਕ 11 ਵਜੇ ਦੁਬਾਰਾ ਬੁਲਾਇਆ।
ਭਾਜੀ, ਕੀ ਅੱਜ ਕੱਲ ਤੁਸੀਂ ਜਿਹੜਾ ਅਸਤੀਫਾ ਦਿੱਤਾ ਹੈਗਾ, ਕੀ ਹੁਣ ਪਾਰਟੀ 'ਚ ਹੈਗੇ ਆ ਕਿ ਕਿੱਧਰ ਜਾ ਰਹੇ?
ਮੈਂ ਪਾਰਟੀ ਲੈਵਲ ਤੇ ਕੋਈ ਗੱਲ ਨਹੀਂ ਕਰੀ, ਮੈਂ ਸਿਰਫ ਤੇ ਸਿਰਫ ਵਿਧਾਨ ਸਭਾ ਦੀ ਮੈਂਬਰਸ਼ਿਪ ਔਰ ਸਪੀਕਰ ਸਾਹਿਬ ਦੀ ਜਿਹੜੀ ਦਿੱਤੀ ਹੋਈ ਲੈਟਰ ਹੈ, ਜਿਹੜੀ ਮੈਨੂੰ ਅੱਜ ਬੁਲਾਇਆ ਸੀ ਤੇ ਜਿਹੜਾ ਮੈਨੂੰ ਅੱਜ 3 ਤਰੀਕ ਤੇ ਜਿਹੜਾ 11 ਵਜੇ ਬੁਲਾਇਆ ਸੀ, ਮੈਂ ਉੱਥੇ ਹੀ ਜਵਾਬ ਦਵਾਂਗਾ।
ਹਲਕੇ ਦੇ ਲੋਕਾਂ ਨੇ ਕੀ ਕਿਹਾ?
ਉਹਨਾਂ ਹਲਕੇ ਦੇ ਲੋਕਾਂ ਨੇ ਕਿਹਾ ਕਿ ਇਹ ਵੋਟ ਤੈਨੂੰ ਪਾਈ ਸੀ, ਅਸੀਂ ਤੈਨੂੰ ਐਮਐਲਏ ਬਣਾਇਆ ਸੀ, ਇਸ ਕਰਕੇ ਅਸੀਂ ਇਹ ਚਾਹੁੰਦੇ ਕਿ ਜਿਹੜਾ ਸਮੇਂ ਹੈ, ਜਿਹੜੇ ਸਾਡੇ ਹਲਕੇ ਦੀ ਜਿਹੜੀ ਨੁਹਾਰ ਹੈ, ਉਹ ਸਮੇਂ 'ਚ ਰਹਿ ਕੇ ਬਦਲੇ। ਮੈਂ ਬਦਲਾਂਗਾ।
ਜੇ ਸਪੀਕਰ ਸਾਹਿਬ ਕੋਈ ਕਾਰਵਾਈ ਕਰਦੇ ਆ ਤਾਂ ਤੁਸੀਂ ਕਿੱਦਾਂ ਦੇਖੋਗੇ?
ਜੇ ਕੋਈ ਕਾਰਵਾਈ ਕਰੇਗਾ, ਅੱਗੇ ਹਾਈ ਕੋਰਟ ਹੈ, ਅੱਗੇ ਸੁਪਰੀਮ ਕੋਰਟ ਹੈ, ਮੈਂ ਜਾਊਂਗਾ, ਕੋਈ ਗੱਲ ਨਹੀਂ, ਚਿੰਤਾ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।